ਸਤਿ ਸ਼੍ਰੀ ਅਕਾਲ, Sab Rang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਅਮਰੀਕਾ ਦੇ ਵਾਸ਼ਿੰਗਟਨ ਵਿਖੇ ਕਈ ਕਿਤਾਬਾਂ ਦੇ ਲੇਖਕ ਰਵਿੰਦਰ ਸਹਿਰਾਏ ਨਾਲ ਇੱਕ ਪਰਿਵਾਰਕ ਮਿਲਣੀ ਦਰਮਿਆਨ ਸੁਰਖ ਰਾਹਾਂ ਦੇ ਹਮਸਫਰ ਲੇਖਕ ਰਵਿੰਦਰ ਸਹਿਰਾਏ ਅਤੇ ਝੱਲੀ ਦਾ ਝੱਲ ਲੇਖਕ ਡਾਕਟਰ ਮਨਜ਼ੂਰ ਏਜਜ਼, ਜੋ ਪਾਕਿਸਤਾਨ ਤੋਂ ਨੇ, ਦੀਆਂ ਕਿਤਾਬਾਂ ਦਾ ਆਦਾਨ ਪ੍ਰਦਾਨ ਕੀਤਾ ਗਿਆ। ਇਸ ਦੌਰਾਨ ਉੱਘੀ ਲੇਖਿਕਾ ਦਵਿੰਦਰ ਗੁਰਾਇਆ, ਹਰਜੀਤ ਸਿੰਘ ਹੁੰਦਲ C E O Sabrang T V, Ravinder Sehrai ਅਤੇ ਨੀਰੂ ਸਹਿਰਾਏ ਹਾਜ਼ਰ ਰਹੇ। ਇਸ ਮੌਕੇ Sab Rang Tv ਦੇ C E O ਸਰਦਾਰ ਹਰਜੀਤ ਸਿੰਘ ਹੁੰਦਲ ਵੱਲੋਂ ਲੇਖਕ ਰਵਿੰਦਰ ਸਹਿਰਾਏ ਨਾਲ ਕਿਤਾਬ ਬਾਰੇ ਖਾਸ ਗੱਲਬਾਤ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਹ ਪੂਰੀ ਗੱਲਬਾਤ।
Sab Rang Tv ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਦੋਸਤੋ, ਜਿਵੇਂ ਮੇਰਾ ਤੁਹਾਡੇ ਨਾਲ ਵਾਅਦਾ ਹੁੰਦਾ ਕਿ ਮੈਂ ਨਵੀਂ ਸ਼ਖਸੀਅਤ ਤੇ ਨਵੀਂ ਪਰਸਨੈਲਿਟੀ ਦੇ ਤੁਹਾਡੇ ਨਾਲ ਰੂਬਰੂ ਕਰਵਾਵਾਂ, ਅੱਜ ਸਾਨੂੰ ਮੌਕਾ ਮਿਲਿਆ। ਸਾਡੇ ਨਾਲ ਉਹ ਸ਼ਖਸੀਅਤ ਜਿਨ੍ਹਾਂ ਨੇ ਫੀਲਡ 'ਚ ਵੀ ਬਹੁਤ ਕੰਮ ਕੀਤਾ, ਕਿਤਾਬਾਂ ਲਿਖੀਆਂ, ਕਹਾਣੀਆਂ ਲਿਖੀਆਂ ਔਰ ਬਹੁਤ ਸੋਹਣੀਆਂ ਉਰਦੂ ਦੀਆਂ ਜਿਹੜੀਆਂ ਗਜ਼ਲਾਂ ਨੇ ਜਾਂ ਕਵਿਤਾ ਨੇ, ਉਹਨਾਂ ਨੂੰ ਪੰਜਾਬੀ 'ਚ ਅਨੁਵਾਦ ਕੀਤਾ। ਮੇਰੀ ਮੁਰਾਦ ਹੈ ਰਵਿੰਦਰ ਸਹਿਰਾਲ ਜੀ ਨਾਲ ਸਾਡੇ ਨਾਲ ਬੈਠੇ ਨੇ। ਔਰ ਜੇ ਮੈਂ ਇਹ ਗੱਲ ਕਹਾਂ ਕਿ ਬਹੁਤ ਘੱਟ ਲੋਕ ਨੇ ਜਿਹੜੇ ਕਈ ਮੂਵਮੈਂਟਾਂ ਚੋਂ ਨਿਕਲ ਕੇ ਰਾਈਟਰ ਬਣਦੇ ਨੇ, ਬਹੁਤ ਘੱਟ ਲੋਕ ਹੈ ਜਿਹੜੇ ਸਮਾਜ ਨੂੰ ਕੋਈ ਸੇਧ ਦਿੰਦੇ ਨੇ, ਪਰ ਅੱਜ ਸਾਡੇ ਨਾਲ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਸਮਾਜ ਨੂੰ ਸੇਧ ਸੇਧ ਦਿੱਤੀ ਆ ਔਰ ਮੂਵਮੈਂਟਾਂ 'ਚ ਵੀ ਹਿੱਸਾ ਲਿਆ। ਜੇ ਪਚੱਤਰ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਦੇਖੀਏ ਤੇ ਕਠਿਨਾਈ 'ਚ ਵੀ ਰਿਹਾ ਤੇ ਖੁਸ਼ਹਾਲ ਵੀ ਰਿਹਾ। ਆ ਮੇਰੇ ਹੱਥ ਦੇ ਵਿੱਚ ਇੱਕ ਬਹੁਤ ਹੀ ਸੋਹਣੀ ਕਿਤਾਬ ਹੈ, ਸੁਰਖ ਰਾਹਾਂ ਦੇ ਹਮਸਫਰ, ਇਹਨਾਂ ਦਾ ਲਿਖਿਆ ਹੈ, ਜਿਹਦੇ ਵਿੱਚ ਇਹਨਾਂ ਨੇ ਪੰਜਾਬ ਦੀ ਐਮਰਜੈਂਸੀ ਤੋਂ ਲੈ ਕੇ ਚੁਰਾਸੀ ਦੇ ਦੌਰ ਤੋਂ ਲੈ ਕੇ ਹੁਣ ਤੱਕ ਦੀਆਂ ਕਈ ਕਹਾਣੀਆਂ ਜਾਂ ਕਈ ਗੱਲਾਂ ਜਿਹੜੀਆਂ ਨੇ ਉਹਨਾਂ ਨੂੰ ਕਲਮਬੰਦ ਕੀਤਾ। ਆਓ ਗੱਲ ਕਰਦੇ ਹਾਂ ਉਹਨਾਂ ਨਾਲ। ਰਵਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਬਹੁਤ ਬਹੁਤ ਤੁਹਾਡੇ ਸਾਰੇ ਸਰੋਤਿਆਂ ਦਾ, ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ Sab Rang Tv ਨੂੰ ਇੰਨਾ ਪਿਆਰ ਦਿੰਦੇ ਆ ਜੀ।
ਅੱਜ ਤੁਸੀਂ ਸਬੱਬੀ ਮਿਲ ਗਏ ਹੋ ਤੇ ਅਸੀਂ ਵੀ Sab Rang Tv ਤੇ ਵੀ ਅਸੀਂ ਇਹ ਸੋਚਿਆ ਵੀ ਤੁਹਾਡਾ ਜਿਹੜਾ ਆਉਣ ਦਾ ਅਸੀਂ ਲਾਹਾ ਲਈਏ, ਨਹੀਂ ਤੇ ਸਾਨੂੰ ਆਮ ਲੋਕਾਂ ਪਿੱਛੇ ਕਈ ਵਾਰ ਭੱਜਣਾ ਪੈਂਦਾ। ਆਹ ਤੁਹਾਡੀ ਕਿਤਾਬ ਜਿਹੜੀ ਆ ਸੁਰਖ ਰਾਹਾਂ ਦੇ ਸਫ਼ਰ, ਇਹ ਤੁਸੀਂ ਹਮ ਸਫ਼ਰ, ਕੀ ਤੁਸੀਂ ਕਿਤਾਬ ਦੇ ਵਿੱਚ ਕਹਾਣੀਆਂ ਵੀ ਲਿਖਦੇ ਹੋ ਔਰ
ਹਮ ਸਫ਼ਰ
ਕਵਿਤਾਵਾਂ ਜਾਂ ਗੀਤ ਜਾਂ ਕਿਹੜੇ ਕਿਹੜੇ ਚੀਜ਼ਾਂ ਨੂੰ ਤੁਸੀਂ ਕਲਮਬੰਦ ਕਰਦੇ ਹੋ ਔਰ ਹੁਣ ਤੱਕ ਤੁਹਾਡੀਆਂ ਕਿੰਨੀਆਂ ਕਿਤਾਬਾਂ ਜਿਹੜੀਆਂ ਮਾਰਕੀਟ 'ਚ ਆ ਚੁੱਕੀਆਂ ਨੇ?
ਕਿਤਾਬਾਂ ਪਹਿਲਾਂ ਤਾਂ ਦੇਖੋ ਜੀ, ਬੇਸਿਕਲੀ ਤਾਂ ਮੈਂ ਕਵਿਤਾ ਲਿਖਦਾ ਰਿਹਾ। ਮੇਰੀਆਂ ਪੰਜ ਕਿਤਾਬਾਂ ਜਿਹੜੀਆਂ ਮੌਲਿਕ ਆ ਚੁੱਕੀਆਂ ਨੇ ਅਤੇ ਤਿੰਨ ਕਿਤਾਬਾਂ ਅਸੀਂ ਐਡਿਟ ਕੀਤੀਆਂ ਨੇ, ਆਪਣੇ ਦਲਜੀਤ ਮੋਖਾ ਦੀ ਕਿਤਾਬ, ਦਰਸ਼ਨ ਖਟਕੜ ਦੀ ਕਿਤਾਬ ਅਤੇ ਇਸ ਤਰ੍ਹਾਂ ਅਮਰੀਕੀ ਪੰਜਾਬੀ ਕਵਿਤਾ ਪਹਿਲੀ ਵਾਰ ਅਸੀਂ ਉੱਨੀ ਸੌ ਨੱਬੇ ਵਿੱਚ ਮੈਂ ਅਤੇ ਸੁਖਵਿੰਦਰ ਕੰਬੋਜ ਨੇ ਸਾਰੇ ਇੱਥੇ ਲਿਖਣ ਵਾਲੇ ਜਿੰਨੇ ਵੀ ਦੂਰ ਦੁਰਾਡੇ ਆਪਣੇ ਸੂਬਿਆਂ 'ਚ ਬੈਠੇ ਸੀਗੇ ਅਮਰੀਕਾ 'ਚ, ਉਹਨਾਂ ਨੂੰ ਲੱਭ ਲੱਭ ਕੇ ਉੱਨੀ ਸੌ ਨੱਬੇ 'ਚ, ਕਿਉਂਕਿ ਇੱਥੇ ਕੋਈ ਨਾ ਤਾਂ ਪਰਚਾ ਹੁੰਦਾ ਸੀ ਨਾ ਕੋਈ ਫੋਨ ਹੁੰਦੇ ਸੀਗੇ, ਅਸੀਂ ਲੱਭ ਲੱਭ ਕੇ ਅਖਬਾਰਾਂ 'ਚ ਇਸ਼ਤਿਹਾਰ ਦੇ ਦੇ ਕੇ ਇੱਕ ਸਾਲ ਦੇ ਵਿੱਚ ਉਹ ਕਿਤਾਬ ਤਿਆਰ ਕੀਤੀ ਸੀ, ਜਿਹਦਾ ਨਾਂ ਸੀ ਅਮਰੀਕੀ ਪੰਜਾਬੀ ਕਵਿਤਾ।
ਹੂੰ ਹੂੰ
ਉਹ ਬਾਈਲਿੰਗੁਅਲ ਸੀ, ਇੱਕ ਪਾਸੇ ਉਹਦੇ 'ਚ ਪੰਜਾਬੀ ਸੀ ਅਤੇ ਦੂਜੇ ਪਾਸੇ ਨਾਲ ਉਹਦਾ ਅੰਗਰੇਜ਼ੀ ਸੀ, ਤਾਂ ਕਿ ਇੱਥੋਂ ਦੇ ਬੱਚਿਆਂ ਨੂੰ ਵੀ ਉਹ ਪੜ੍ਹਨ ਦਿੱਤੀ ਜਾਵੇ।
ਠੀਕ ਹੈ।
ਅਤੇ ਸਾਡਾ ਪਹਿਲਾ ਉੱਦਮ ਉਹ ਸੀਗਾ ਅਤੇ ਉਹ ਕਿਤਾਬ ਯੂਨੀਵਰਸਿਟੀਆਂ ਵਿੱਚ ਸਿਲੇਬਸਾਂ 'ਚ ਵੀ ਲੱਗੀ ਰਹੀ ਅਤੇ ਹੁਣ ਉਹਦਾ ਦੂਜਾ ਐਡੀਸ਼ਨ ਵੀ ਛਪਿਆ। ਦੂਜੀ ਵਾਰੀ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ, ਕੁਰੂਕਸ਼ੇਤਰ ਯੂਨੀਵਰਸਿਟੀ ਵਿੱਚ ਉਹ ਸਿਲੇਬਸ ਵਿੱਚ ਲੱਗੀ ਰਹੀ। ਇਹ ਤਾਂ ਸੀ ਪਹਿਲੀਆਂ ਗੱਲਾਂ। ਅਤੇ ਬਾਕੀ ਜਿਹੜੀਆਂ ਕਵਿਤਾਵਾਂ ਮੈਂ ਵੈਸੇ ਲਿਖਦਾ ਨਾ, ਕਵਿਤਾਵਾਂ ਦੀਆਂ ਮੇਰੀਆਂ ਪੰਜ ਕਿਤਾਬਾਂ ਮੌਲਿਕ ਆ ਚੁੱਕੀਆਂ ਨੇ ਅਤੇ ਆਹ ਹੁਣੇ ਜਿਹੜੀ ਮੇਰੀ ਕਿਤਾਬ ਇੱਕ ਆਈ ਹੈਗੀ ਆ, ਸੁਰਖ ਰਾਹਾਂ ਦੇ ਹਮਸਫਰ, ਇਹ ਕਿਤਾਬ ਵਾਰਤਕ ਦੀ ਹੈ, ਮੇਰੀ ਪਹਿਲੀ ਵਾਰਤਕ ਦੀ ਕਿਤਾਬ ਹੈਗੀ ਆ। ਕਹਾਣੀ ਮੈਂ ਨਹੀਂ ਲਿਖਦਾ, ਇਹ ਮਤਲਬ ਤੁਸੀਂ ਕਹਿ ਲਓ ਵੀ ਵਾਰਤਕ ਹੈਗੀ ਆ, ਲੇਖ ਟਾਈਪ ਜਿਹਦੇ ਵਿੱਚ ਹੈਗੇ ਨੇ। ਇਹ ਉਹ ਯਾਦਾਂ ਨੇ ਜਿਹੜੇ ਬੰਦੇ ਸਾਡੇ ਪਿਛਲੇ ਪੰਜਾਹ ਸਾਲ ਤੋਂ ਲੈ ਕੇ, ਬੁਨਿਆਦੀ ਤੌਰ 'ਤੇ ਇਹ ਉੱਨੀ ਸੌ ਪਝੱਤਰ ਤੋਂ ਦੀ ਐਮਰਜੈਂਸੀ ਤੋਂ ਲੈ ਕੇ ਸ਼ੁਰੂ ਹੁੰਦੀਆਂ ਨੇ ਗੱਲਾਂ ਇਹਦੇ ਵਿੱਚ, ਅਤੇ ਨਾਲ ਜਿਹੜੇ ਸਾਡੇ ਇਸ ਪਿਛਲੇ ਸਮੇਂ ਵਿੱਚ ਜਿਹੜੇ ਸਾਡੇ ਸਾਥੀ ਜਿਵੇਂ ਕੰਮ ਕਰਦੇ ਰਹੇ, ਦਰਸ਼ਨ ਖਟਕੜ ਜਿਹੜੇ ਇਸ ਵੇਲੇ ਕਮਿਊਨਿਸਟ ਪਾਰਟੀ ਦੇ ਐਮ ਐਲ ਦੇ ਜਨਰਲ ਸਕੱਤਰ ਨੇ, ਜਸਵੰਤ ਖਟਕੜ, ਇਸ ਤਰ੍ਹਾਂ ਹੀ ਅਮੋਲਕ ਸਿੰਘ ਜੰਮੂ ਜਿਹੜੇ ਪੰਜਾਬ ਟਾਈਮ ਪੰਜਾਬ ਟਾਈਮਜ਼ ਵਾਲੇ, ਉਹਨਾਂ ਬਾਰੇ, ਅਤੇ ਹੋਰ ਡਾਕਟਰ ਜਗਤਾਰ ਜਿਹੜੇ ਬਹੁਤ ਵੱਡੇ ਸਾਡੇ ਸ਼ਾਇਰ ਹੋਏ ਨੇ ਪੰਜਾਬ ਦੇ, ਪੰਜਾਬ ਦੇ ਨਹੀਂ ਮਤਲਬ ਸਾਡੇ ਦੁਨੀਆ ਭਰ ਦੇ ਜਿਹੜੇ ਪੰਜਾਬੀ ਲਿਖਾਰੀ ਨੇ, ਉਹਨਾਂ 'ਚੋਂ ਉਹਨਾਂ ਦਾ ਨੰਬਰ ਇੱਕ ਨੰਬਰ ਇੱਕ ਹੈਗਾ ਡਾਕਟਰ ਜਗਤਾਰ ਦਾ।
ਪੰਜਾਬ ਟਾਈਮਜ਼ ਵਾਲੇ ਨੇ। ਠੀਕ।
ਖਾਸ ਕਰਕੇ ਪਾਕਿਸਤਾਨ ਵਿੱਚ ਉਹਨਾਂ ਦੀਆਂ ਗਜ਼ਲਾਂ ਨੂੰ ਇੰਨਾ ਨਿਵਾਜਿਆ ਜਾਂਦਾ ਕਿ ਤੁਸੀਂ ਤੁਹਾਨੂੰ ਮਾਣ ਮਹਿਸੂਸ ਹੁੰਦਾ। ਇਸੇ ਤਰ੍ਹਾਂ ਹੀ ਮਤਲਬ ਹੋਰ ਜਿਹੜੇ ਕੁਛ ਚੁਣਿੰਦੇ ਜਿਹੜੇ ਬੰਦੇ ਜਿਹੜੇ ਹੈਗੇ ਨੇ, ਉਹਨਾਂ ਦੇ ਨਾਲ ਯਾਦਾਂ ਜਿਹੜੀਆਂ, ਜਿਹੜਾ ਜਦ ਸੰਤ ਰਾਮ ਉਦਾਸੀ ਹੈਗਾ, ਪਾਸ਼ ਹੈਗਾ, ਉਹਨਾਂ ਬਾਰੇ ਜਿਹੜੀਆਂ ਜਿੰਨੀਆਂ ਜਿਹੜੇ ਜਿੰਨੇ ਪਲ ਉਸ ਉਹਨਾਂ ਦੇ ਨਾਲ ਹੰਢਾਏ ਨੇ, ਉਹਨਾਂ ਦੀਆਂ ਯਾਦਾਂ ਜਿਹੜੀਆਂ ਦੇ ਵਿੱਚ ਸਾਂਭੀਆਂ ਨੇ।
ਹੂੰ ਹੂੰ
ਅਤੇ ਇਸ ਕਿਤਾਬ ਨੂੰ ਹੁੰਗਾਰਾ ਵੀ ਬਹੁਤ ਮਿਲ ਰਿਹਾ ਅਤੇ ਇਹ ਮੇਰੀ ਵਾਰਤਕ ਦੀ ਪਹਿਲੀ ਕਿਤਾਬ ਹੈਗੀ ਹੈ।
ਆਹ ਇੱਕ ਕਿਤਾਬ ਹੈ ਝੱਲੀ ਦਾ ਝੱਲ, ਡਾਕਟਰ ਮਨਜੂਰ ਆਜ਼ਾਦ। ਇਹ ਦੋਸਤੋ ਮੈਂ ਦੱਸਦਾ ਕਿ ਇਹ ਵਰਜੀਨੀਆ 'ਚ ਰਹਿੰਦੇ ਨੇ ਔਰ ਇਹ ਫਰੋਮ ਪਾਕਿਸਤਾਨ ਔਰ ਲਿਖਦੇ ਬਹੁਤ ਸੋਹਣਾ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਰਵਿੰਦਰ ਜੀ ਨੇ ਇਹਨਾਂ ਦੀਆਂ ਉਰਦੂ ਦੀਆਂ ਜਿਹੜੀਆਂ ਕਵਿਤਾਵਾਂ ਸਨ, ਉਹਨਾਂ ਨੂੰ ਪੰਜਾਬੀ ਦੇ ਵਿੱਚ ਕਲਮਬੰਦ ਕੀਤਾ ਹੈ, ਪੰਜਾਬੀ ਦੇ ਵਿੱਚ ਉਹਦਾ ਅਨੁਵਾਦ ਕੀਤਾ। ਔਰ ਇਹ ਮੈਂ ਇਹ ਤੁਹਾਨੂੰ ਦੱਸ ਵੀ ਦਿੰਦਾ, ਇਹਦਾ ਜਿਹੜਾ ਉਤਲਾ ਪੇਜ ਹੈ ਉਹ ਵੀ ਬੜਾ ਖੂਬਸੂਰਤ ਉਹਨਾਂ ਬਣਾਇਆ। ਤੁਹਾਨੂੰ ਲਿਖਣ ਦੀ ਜਿਹੜੀ ਚੇਟਕ ਆ ਉਹ ਕਦੋਂ ਤੋਂ, ਸ਼ੁਰੂ ਤੋਂ ਜਾਂ?
ਲਿਖਣ ਦੀ ਚੇਟਕ ਦੇਖੋ ਜੀ, ਕਵਿਤਾ ਤਾਂ ਜਿੱਦਾਂ ਜਿੱਦਾਂ ਆਪਣੇ ਕਹਿੰਦੇ ਹੁੰਦੇ ਪਏ ਹਾਈ ਸਕੂਲ 'ਚ ਬੰਦਾ ਕਹਾਣੀ ਕਵਿਤਾ ਲਿਖਣੀ ਸ਼ੁਰੂ ਕਰ ਲੈਂਦਾ, ਮਤਲਬ ਉਹਨੂੰ ਤੁਸੀਂ ਕਵਿਤਾ ਜਾਂ ਕਹਾਣੀ ਨਹੀਂ ਕਹਿ ਸਕਦੇ, ਤੁਕਬੰਦੀ ਜਾਂ ਅਭਿਆਸੀ ਦੌਰ ਦਾ ਕਹਿ ਸਕਦੇ ਹੁੰਦੇ ਆ, ਜਿਹਨੂੰ ਮੈਂ ਆਪ ਰਿਜੈਕਟ ਕਰਦਾ, ਮਤਲਬ ਆਪਣੇ ਮੈਂ ਨਹੀਂ ਸਮਝਦਾ ਵੀ ਉਹ ਜਿਹੜੀਆਂ ਦੌਰ ਦੀਆਂ ਕਵਿਤਾਵਾਂ ਲਿਖੀਆਂ ਸਾਂਭਣ ਯੋਗ ਹੈਗੀਆਂ ਸੀ, ਪਰ ਉਹ ਜਿੱਦਾਂ ਅਭਿਆਸ ਦੇ ਦੌਰ ਦੀਆਂ ਹੁੰਦੀਆਂ ਨੇ ਉਹ ਹੈਗੀਆਂ ਸੀਗੀਆਂ।
ਜੀ ਠੀਕ ਹੈ
ਇਸ ਕਿਤਾਬ ਬਾਰੇ ਮੈਂ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ।
ਜੀ।
ਝੱਲੀ ਦਾ ਝੱਲ ਜਿਹੜੀ ਕਿਤਾਬ ਜਿਹੜੀ ਇਹ ਹੈਗੀ ਆ, ਇਹ ਇਹਦੀ ਬੜੀ ਦਿਲਚਸਪ ਕਹਾਣੀ ਹੈਗੀ ਆ। ਇਹ ਉਰਦੂ ਚੋਂ ਨਹੀਂ ਕੀਤੀ ਅਨੁਵਾਦ। ਇਹ ਜਦੋਂ ਕੋਵਿਡ ਲੱਗੀ ਸੀ ਤੇ ਕੋਵਿਡ ਵਿੱਚ ਤੁਹਾਨੂੰ ਪਤਾ ਸਾਰੇ ਬੰਦੇ ਆਪਣੇ ਘਰਾਂ ਅੰਦਰ ਬੰਦ ਹੋ ਗਏ ਸੀਗੇ, ਤੇ ਡਾਕਟਰ ਮਨਜ਼ੂਰ ਆਜ਼ਾਦ ਹੁਣੀ ਮੈਨੂੰ ਫੋਨ ਕਰਿਆ ਕਰਨ ਤੇ ਉਹਨਾਂ ਨੇ ਮੈਨੂੰ ਫੋਨ 'ਤੇ ਕਵਿਤਾਵਾਂ ਸੁਣਾਉਣੀਆਂ ਤੇ ਕਵਿਤਾਵਾਂ ਮੈਂ ਉਹ ਨੋਟ ਕਰਦਾ ਗਿਆ, ਲਿਖਦਾ ਗਿਆ ਉਹਨਾਂ।
ਬਿਲਕੁਲ ਜੀ। ਅੱਛਾ ਜੀ, ਬੜੀ ਇੰਟਰਸਟਿੰਗ ਗੱਲ ਹੈ ਇਹ।
ਹਾਂ, ਤੇ ਕੋਵਿਡ ਦੌਰਾਨ ਜਿੰਨੀਆਂ ਉਹਨਾਂ ਨੇ ਕਵਿਤਾਵਾਂ ਲਿਖੀਆਂ, ਫਿਰ ਮੈਂ ਉਹਨਾਂ ਨੂੰ ਦੁਬਾਰਾ ਪੜ੍ਹ ਕੇ ਸੁਣਾਈਆਂ, ਵਿੱਚੋਂ ਗਲਤੀਆਂ ਨਿਕਲੀਆਂ, ਕੁਛ ਕੀਤੀਆਂ, ਕਿਉਂਕਿ ਉਹਨਾਂ ਦੇ ਜਿਹੜੇ ਅਲਫਾਜ਼ ਹੈਗੇ ਆ ਸਾਡੇ ਨਾਲ ਇੱਧਰਲੇ ਚੜ੍ਹਦੇ ਪੰਜਾਬ ਨਾਲ ਥੋੜ੍ਹੇ ਵੱਖਰੇ ਹੈਗੇ ਨੇ, ਖਾਸ ਕਰਕੇ ਦੁਆਬੇ ਦੇ ਨਾਲ ਮੈਂ ਬਿਲੋਂਗ ਕਰਦਾ, ਦੁਆਬੇ ਨਾਲੋਂ ਬਿਲਕੁਲ ਵੱਖਰੇ ਨੇ।
ਹੂੰ ਹੂੰ
ਮਾਝੇ ਵਿੱਚ ਆਪਣੇ ਤੁਹਾਡੇ ਜਿਹੜੇ ਹੈਗੇ ਨੇ ਉਹ ਤਾਂ ਆਪਣੇ ਇੱਕੋ ਬੈਲਟ ਹੈਗੀ ਆ, ਲਾਹੌਰ ਤੋਂ ਲੈ ਕੇ ਇੱਧਰ ਗੁਰਦਾਸਪੁਰ ਤੱਕ, ਉਹਨਾਂ ਦੀ ਬੋਲੀ ਤਕਰੀਬਨ ਤਕਰੀਬਨ ਇੱਕੋ ਇੱਕੋ ਜਿਹੀ ਹੈਗੀ ਹੈ।
ਹਾਂਜੀ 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 ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ ਪੈ ਗਏ। ਹੂੰ ਹੂੰ
ਬਹੁਤ ਸਾਰੇ ਜਿਹੜੇ ਲਫ਼ਜ਼ ਇਹਦੇ ਵਿੱਚ ਸੀਗੇ ਸਾਨੂੰ ਮੈਨੂੰ ਸਮਝ ਨਹੀਂ ਆਉਂਦੇ ਸੀ, ਤਾਂ ਅਸੀਂ ਮੈਂ ਕਾਗਜ਼ 'ਤੇ ਸਾਰੀਆਂ ਉਤਾਰ ਲਈਆਂ ਉਹ ਗੁਰਮੁਖੀ ਅੱਖਰਾਂ ਵਿੱਚ, ਅਤੇ ਫਿਰ ਉਹਨਾਂ ਨੂੰ ਮੈਂ ਦੁਬਾਰਾ ਸੁਣਾਈਆਂ ਅਤੇ ਉਹਨਾਂ ਨੇ ਫਿਰ ਵਿੱਚੋਂ ਉਹਨਾਂ ਦੀਆਂ ਜੋ ਜੋ ਆਪਣੇ ਠੀਕ ਕਰਾਇਆ, ਉਹਨਾਂ ਨੂੰ ਗਲਤ ਕਰਾਇਆ, ਅਤੇ ਮਤਲਬ ਉਹਨਾਂ ਨੂੰ ਕਰਕੇ ਫਿਰ ਅਸੀਂ ਸੋਚਿਆ ਵੀ ਇਹਨਾਂ ਨੂੰ ਕਿਉਂ ਨਾ ਆਪਣੇ ਕਿਤਾਬ ਦਾ ਰੂਪ ਦਿੱਤਾ ਜਾਵੇ।
ਅੱਛਾ ਜੀ। ਹੂੰ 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 ਬਿਲਕੁਲ
ਸੋ ਇਹ ਕਿਤਾਬ ਜਿਹੜੀ ਫੋਨ ਤੋਂ ਸੁਣ ਕੇ ਜਿਹੜੀਆਂ ਕਵਿਤਾਵਾਂ ਨੋਟ ਕੀਤੀਆਂ ਸੀਗੀਆਂ, ਇਹ ਗੁਰਮੁਖੀ ਉਹਨੂੰ ਪੰਜਾਬੀ ਵਿੱਚ ਹੀ ਲਿਖਾਉਂਦੇ ਸੀ, ਉਹ ਉਰਦੂ ਵਿੱਚ ਨਹੀਂ ਸੀ ਲਿਖਾਉਂਦੇ, ਪੰਜਾਬੀ, ਕਿਉਂਕਿ ਬੋਲੀ ਤਾਂ ਉਹਨਾਂ ਦੀ ਵੀ ਪੰਜਾਬੀ ਹੈ ਨਾ, ਸਿਰਫ ਉਹਨਾਂ ਦੀ ਲਿਪੀ ਲਿਖਣ ਦੀ ਲਿਪੀ ਸ਼ਾਹਮੁਖੀ ਹੈ ਜਿਹੜੀ ਹੈਗੀ ਆ, ਅਤੇ ਸਾ ਆਪਣੀ ਗੁਰਮੁਖੀ ਲਿਪੀ ਹੈਗੀ, ਉਹਨਾਂ ਦੀ ਸ਼ਾਹਮੁਖੀ ਲਿਪੀ ਹੈਗੀ ਆ।
ਠੀਕ ਹੈ। ਹਾਂਜੀ ਹਾਂਜੀ ਠੀਕ
ਤੋ ਸੋ ਇਸ ਨੂੰ ਇਕੱਠੀਆਂ ਕਰਕੇ ਅਸਾਂ ਨੇ ਜਿਹੜਾ ਛਪਾਇਆ, ਅਤੇ ਪਿਛਲੇ ਅਸੀਂ ਫਰਵਰੀ ਵਿੱਚ ਇਹ ਕਿਤਾਬ ਮੈਂ ਉੱਥੇ ਲਾਹੌਰ ਲੈ ਕੇ ਜਾ ਕੇ ਰਿਲੀਜ਼ ਵੀ ਕੀਤੀ ਉੱਥੇ।
ਠੀਕ ਹੈ ਜੀ, ਠੀਕ ਹੈ।
ਅਤੇ ਲਾਹੌਰ ਵਿੱਚ ਬੜਾ ਪਿਛਲੇ ਸਾਲ ਅਸੀਂ ਵੀ ਗਏ ਸੀ, ਪਹਿਲਾਂ ਮੁਸ਼ਤਾਕ ਸੂਫੀ ਦੀ ਕਿਤਾਬ ਅਸੀਂ ਕਵਿਤਾਵਾਂ ਇਕੱਠੀਆਂ ਕਰਕੇ ਲਗਾਏ ਸੀ, ਐਤਕੀ ਇਹਨਾਂ ਇਹਨਾਂ ਦੀਆਂ ਲੈ ਕੇ ਗਏ, ਇਹਨਾਂ ਦੀਆਂ ਐਤਕੀਆਂ। ਅਤੇ ਇਹ ਇਸ ਕਿਤਾਬ ਦੀ ਕਹਾਣੀ ਹੈਗੀ ਹੈ। ਇਹਦੇ ਵਿੱਚ ਬਹੁਤ ਹੀ ਜਿਹੜੀਆਂ ਹੈਗੀਆਂ ਪਾਏਦਾਰ ਕਵਿਤਾਵਾਂ ਨੇ, ਜਿਹੜੀਆਂ ਸਾਡੇ ਇੱਧਰਲੇ ਪਾਸੇ ਨਹੀਂ ਰਹਿੰਦੀਆਂ ਮਿਲਦੀਆਂ, ਸਾਡੇ ਇੱਧਰਲੇ ਪਾਸੇ ਜਿਹੜੀ ਥੋੜ੍ਹੀ ਵੱਖਰੀ ਕਿਸਮ ਦੇ ਆਪਾਂ ਲਿਖਦੇ ਹਾਂ, ਮਾਡਰਨ ਕਵਿਤਾ ਸਾਡੇ ਬਹੁਤ ਜ਼ਿਆਦਾ ਹੋ ਗਈ ਹੈ। ਇਹਨਾਂ ਦੀ ਭਾਵੇਂ ਉਹ ਪੁਰਾਣੀ ਕਵਿਤਾ ਹੈਗੀ, ਪਰ ਇਹਨਾਂ 'ਚ ਬੜੀਆਂ ਜਾਨਦਾਰ ਕਵਿਤਾਵਾਂ ਦੇ ਵਿੱਚ ਹੈਗੀਆਂ ਹੈਗੀਆਂ ਨੇ।
ਰਵਿੰਦਰ ਜੀ, ਇੱਕ ਖਾਸ ਸਵਾਲ ਹੈ ਕਿ ਤੁਸੀਂ ਪਾਕਿਸਤਾਨ ਗਏ, ਪਾਕਿਸਤਾਨ ਫੇਰੀ ਦੇ ਉੱਤੇ ਅਸੀਂ ਤੁਹਾਡੀਆਂ ਫੋਟੋ ਵੀ ਦੇਖਦੇ ਰਹੇ ਹਾਂ।
ਔਰ ਉੱਥੇ ਤੁਸੀਂ ਕਿਹੜੇ ਕਿਹੜੇ ਨਾਮਵਰ ਪਾਕਿਸਤਾਨ ਦੇ ਜਿਹੜੇ ਨਾਮਵਰ ਕਵੀ ਨੇ, ਰਾਈਟਰ ਨੇ, ਉਹਨਾਂ ਨਾਲ ਮੁਲਾਕਾਤ ਹੋਈ ਹੋਏਗੀ, ਉਹਨਾਂ ਦਾ ਜਿਹੜਾ ਥੋੜ੍ਹਾ ਜ਼ਿਕਰ ਕਰ ਦਿਓ।
ਦੇਖੋ ਜੀ, ਪਹਿਲੀ ਗੱਲ ਮੈਂ ਤੁਹਾਨੂੰ ਇਹ ਦੱਸਾਂ ਕਿ ਮੈਨੂੰ ਉੱਥੇ ਇੱਕ ਤਾਹਰ ਸੰਧੂ ਮੇਰਾ ਦੋਸਤ ਹੈਗਾ, ਬੱਚਿਆਂ ਵਰਗਾ ਮੇਰਾ, ਉੱਥੇ ਹਾਈ ਕੋਰਟ ਦਾ ਵਕੀਲ ਹੈ ਤੇ ਉਹ ਕਹਾਣੀ ਵੀ ਲਿਖਦਾ ਤੇ ਕਵਿਤਾ ਵੀ ਲਿਖਦਾ ਹੈਗਾ।
ਹੂੰ ਹੂੰ
ਮੈਨੂੰ ਉਹ ਕਹਿੰਦੇ ਵੀ ਭਾਜੀ ਤੁਹਾਨੂੰ ਐਤਕੀ ਅਸੀਂ ਸਰਪ੍ਰਾਈਜ਼ ਦੇਣਾ ਜਦੋਂ ਤੁਸੀਂ ਆਏ, ਤੇ ਸਾਨੂੰ ਨਹੀਂ ਸੀ ਪਤਾ ਕੀ ਕਰਨਾ।
ਠੀਕ।
ਉਹਨੇ ਮੇਰੀਆਂ ਸਾਰੀਆਂ ਕਵਿਤਾਵਾਂ ਜਿੰਨੀਆਂ ਸੀਗੀਆਂ, ਚੋਣਵੀਆਂ ਕਵਿਤਾਵਾਂ ਇਕੱਠੀਆਂ ਕਰਕੇ ਉਹਨੇ ਸ਼ਾਹਮੁਖੀ 'ਚ ਕਿਤਾਬ ਤਿਆਰ ਕੀਤੀ ਹੋਈ ਸੀ।
ਅੱਛਾ ਜੀ।
ਤੇ ਸਾਡੇ ਜਾਣ ਤੋਂ ਪਹਿਲਾਂ ਉਹ ਤਰੀਕ ਰੱਖੀ ਹੋਈ ਸੀ ਉਹਨਾਂ ਨੇ। ਉੱਥੇ ਪਲਾਕ ਹੈਗਾ ਉੱਥੇ, ਜਿਸ ਤਰ੍ਹਾਂ ਆਪਣੇ ਪੰਜਾਬੀ ਭਵਨ ਹੈਗਾ ਲੁਧਿਆਣੇ ਜਾਂ ਦਿੱਲੀ 'ਚ ਹੈਗਾ, ਇਸ ਤਰ੍ਹਾਂ ਉੱਥੇ ਇੱਕ ਪਲਾਕ ਇੰਸਟੀਟਿਊਸ਼ਨ ਹੈਗੀ ਆ ਲਾਹੌਰ ਦੇ ਵਿੱਚ, ਬਿਲਕੁਲ ਗਦਾਫੀ ਸਟੇਡੀਅਮ ਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ। ਹੂੰ
ਪਲਾਕ ਦਾ ਮਤਲਬ ਹੈਗਾ Punjab Institute of Language and Art.
ਠੀਕ ਹੈ।
ਉਹਦੇ ਵਿੱਚ ਮਤਲਬ ਬਹੁਤ ਤਰ੍ਹਾਂ ਦੇ ਆਪਣੀਆਂ, ਬਹੁਤ ਵੱਡੀ ਬਿਲਡਿੰਗ ਹੈਗੀ ਆ। ਪੰਜਾਬੀ ਦੀ ਖਾਤਰ ਉੱਥੇ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਇਵੈਂਟਸ ਹੁੰਦੀਆਂ ਨੇ ਇਹਦੀਆਂ, ਕੋਈ ਰੇਡੀਓ ਵੀ ਚੱਲਦਾ, ਪੰਜਾਬੀ ਸਿਖਾਉ, ਗੁਰਮੁਖੀ ਸਿਖਾਉਂਦੇ ਵੀ ਆ ਉੱਥੇ, ਪ੍ਰੋਗਰਾਮ ਵੀ ਹੁੰਦੇ ਨੇ, ਕਵੀ ਦਰਬਾਰ ਵੀ ਹੁੰਦੇ ਨੇ, ਮੁਸ਼ਾਇਰੇ ਵੀ ਹੁੰਦੇ ਨੇ, ਸੈਮੀਨਾਰ ਵੀ ਹੁੰਦੇ ਨੇ। ਉਹਨਾਂ ਨੂੰ ਉੱਥੇ ਦੋ ਮਾਰਚ ਨੂੰ ਮੇਰੇ ਕਿਤਾਬ ਦਾ ਉਸ ਦਾ ਜਿਹਦਾ ਨਾਮ ਨਹੀਂ ਵਾਰਤਾਲਾਪ ਰੱਖਿਆ ਸੀਗਾ ਸ਼ਾਹਮੁਖੀ 'ਚ, ਉਹ ਰਿਲੀਜ਼ ਕੀਤਾ।
ਅੱਛਾ ਜੀ। ਹੂੰ ਹੂੰ
ਉਹਦੇ ਵਿੱਚ ਬਹੁਤ ਵੱਡੇ ਵੱਡੇ ਲੇਖਕ, ਮੇਰੇ ਕੋਲ ਡੇਢ ਸੌ ਦੇ ਕਰੀਬ ਉੱਥੇ ਬੰਦੇ ਮਤਲਬ ਆਪਣੇ ਇਕੱਠੇ ਹੋਏ। ਤੇ ਇੱਥੋਂ ਬਾਲਟੀਮੋਰ ਤੋਂ ਮਾਸਟਰ ਧਰਮਪਾਲ ਉੱਗੀ ਵੀ ਸਾਡੇ ਨਾਲ ਗਏ ਹੋਏ ਸੀਗੇ ਤੇ ਉਹ ਵੀ ਸੀਗੇ ਉੱਥੇ।
ਠੀਕ ਹੈ।
ਉਹਦੇ ਵਿੱਚ ਦੇਖੋ ਜੀ ਵੱਡੇ ਨਾਂ ਜਿਹੜੇ ਹੈਗੇ ਨੇ, ਇਕਬਾਲ ਕੈਸਰ ਨੇ, ਮੁਸ਼ਤਾਕ ਸੂਫੀ ਨੇ, ਅਫਜ਼ਲ ਸਾਹਰ ਨੇ, ਤਾਹਰ ਸੰਧੂ ਨੇ, ਇਸੇ ਤਰ੍ਹਾਂ ਬਹੁਤ ਹੋਰ ਵੀ ਜਿਹੜੇ ਨਾਮਵਰ ਜਿਹੜੇ ਸ਼ਾਇਰ, ਬਾਬਾ ਨਜ਼ਮੀ, ਬਾਬਾ ਨਜ਼ਮੀ, ਰਵੀਨਾ ਗੋਗੀ, ਮਤਲਬ ਬਹੁਤ ਸਾਰੇ ਨਾਮ ਸ਼ਾਇਦ ਮੈਂ ਹੁਣ ਮੈਨੂੰ ਹੁਣ ਯਾਦ ਨਾ ਆ ਰਹੇ ਹੁਣ, ਪਰ ਲਿਖੇ ਹੋਏ ਨੇ, ਰਿਪੋਰਟਾਂ 'ਚ ਲਿਖੇ ਹੋਏ ਨੇ।
ਬਾਬਾ ਆਜ਼ਮੀ, ਨਜ਼ਮੀ, ਬਾਬਾ ਨਜ਼ਮੀ ਵੀ। ਠੀਕ ਹੈ।
ਉਹ ਉਹਨਾਂ ਨੇ ਉਹ ਬਹੁਤ ਪਾਇਦਾਰ ਢੰਗ ਨਾਲ ਕਿਤਾਬ ਰਿਲੀਜ਼ ਕੀਤੀ ਔਰ ਮੈਨੂੰ ਬੜਾ ਮਤਲਬ ਮਾਣ ਮਹਿਸੂਸ ਹੋਇਆ ਕਿ ਮੇਰੀਆਂ ਕਵਿਤਾਵਾਂ ਨੂੰ ਉਹਨਾਂ ਨੇ ਇੰਨਾ ਪਿਆਰ ਦਿੱਤਾ।
ਇਹ ਦੇਖਣ ਤੇ ਸੋਚਣ ਵਾਲੀ ਗੱਲ ਹੈ।
ਹਾਂਜੀ
ਤੁਸੀਂ ਸੱਤ ਸਮੁੰਦਰੋਂ ਪਾਰ ਅਮਰੀਕਾ 'ਚ ਬੈਠੇ ਹੋ, ਬੜੇ ਕਵੀ ਨੇ, ਨਾਮਵਰ ਕਵੀ ਵੀ ਇੱਥੇ ਨੇ ਜਿਨ੍ਹਾਂ 'ਚ ਤੁਹਾਡਾ ਵੀ ਜ਼ਿਕਰ ਹੈ, ਜਿਵੇਂ ਦਵਿੰਦਰ ਗੁਰਾਇਆ ਜੀ ਨੇ, ਧਰਮ ਸਿੰਘ ਗੁਰਾਇਆ ਨੇ, ਫਿਰ ਮੈਰੀਲੈਂਡ ਤੋਂ ਮੇਰੇ ਵੀਰ ਆ ਹਰਪ੍ਰੀਤ ਗਿੱਲ, ਹੋਰ ਵੀ ਨੇ।
ਹਾਂਜੀ।
ਤੁਸੀਂ ਇਹ ਕਿੱਦਾਂ ਇਹ ਚੀਜ਼ ਨੂੰ ਦੇਖਦੇ ਹੋ ਕਿ ਬਾਹਰਲੇ ਕੰਟਰੀ ਦੇ ਵਿੱਚ ਰਹਿ ਕੇ ਜਿੱਥੇ ਕੰਮ ਦਾ ਬੋਝ ਆ, ਘਰ ਆ ਕੇ ਕੰਮ ਕਰਨਾ, ਤੇ ਇਹ ਇਹ ਕਿੱਦਾਂ ਇਹ ਸਾਰਾ ਤੁਸੀਂ ਸਿਸਟਮ ਨੂੰ ਚਲਾਉਂਦੇ ਹੋ?
ਇਹ ਵੈਸੇ ਦੇਖਣ ਨੂੰ ਤਾਂ ਬੜਾ ਉਲਝਿਆ ਹੋਇਆ ਲੱਗਦਾ ਹੈਗਾ, ਪਰ ਹੈ ਕੋਈ ਐਡਾ ਉਲਝਿਆ ਹੋਇਆ ਨਹੀਂ। ਜੇ ਤੁਸੀਂ ਤੁਹਾਡੀ ਜਿਹੜੀ ਸੋਚ ਨੂੰ ਤੁਹਾਨੂੰ ਆਪਣੇ ਦਰੁਸਤ ਕਰਨ ਦੀ ਲੋੜ ਹੁੰਦੀ ਹੈਗੀ ਹੈ।
ਠੀਕ।
ਆ ਮੁਸ਼ਕਲਾਂ ਜਿਹੜੀਆਂ ਹੁੰਦੀਆਂ ਨੇ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਮੈਂ ਉੱਥੇ ਵੀ ਪਾਕਿਸਤਾਨ ਵਿੱਚ ਵੀ, ਕੈਨੇਡਾ ਵਿੱਚ ਵੀ, ਜਿੱਥੇ ਵੀ ਕਿਤੇ ਬੋਲਿਆ ਹੈਗਾ, ਮੈਂ ਉੱਥੇ ਕਹਿੰਦਾ ਹੁੰਦਾ ਵੀ ਹਰ ਮੁਲਕ ਦੀਆਂ ਆਪਣੀਆਂ ਮੁਸ਼ਕਲਾਂ, ਆਪਣੀਆਂ ਸਮੱਸਿਆਵਾਂ ਹੈਗੀਆਂ ਨੇ।
ਜੀ।
ਅਮਰੀਕਾ ਦੀਆਂ ਹੋਰ ਤਰ੍ਹਾਂ ਦੀਆਂ ਹੋਣਗੀਆਂ, ਕੈਨੇਡਾ ਦੀ ਹੋਰ ਤਰ੍ਹਾਂ ਹੋਣਗੀਆਂ, ਆਸਟ੍ਰੇਲੀਆ ਦੀ ਹੋਰ ਤਰ੍ਹਾਂ ਦੀਆਂ ਹੋਣਗੀਆਂ, ਹਿੰਦੁਸਤਾਨ ਦੀਆਂ, ਪਾਕਿਸਤਾਨ ਦੀਆਂ ਵੱਖਰੀਆਂ ਹੋਣਗੀਆਂ, ਪਰ ਮੁਸ਼ਕਲਾਂ ਇੱਥੇ ਵੀ ਹੈਗੀਆਂ ਨੇ, ਹਰ ਜਗ੍ਹਾ ਹੈਗੀਆਂ ਨੇ। ਤੇ ਸਾਡਾ ਲੇਖਕਾਂ ਦਾ ਕੰਮ ਇਹ ਹੈਗਾ ਕਿ ਉਹਨਾਂ ਮੁਸ਼ਕਲਾਂ ਨੂੰ ਤੁਸੀਂ ਆਪਣੀ ਲੇਖਣੀ ਵਿੱਚ ਕਿੱਦਾਂ ਲਿਆਉਂਦੇ ਹੋ ਜਾਂ ਤੁਸੀਂ ਆਪਣੇ ਸੁਝਾਅ ਕਿਵੇਂ ਦਿੰਦੇ ਹੋ ਉਹਨਾਂ ਨੂੰ ਹੱਲ ਕਰਨ ਦੇ ਲਈ।
ਉਹਨਾਂ ਨੂੰ ਬਿਆਨ ਕਰਨ ਦੀ, ਲੋਕਾਂ ਤੱਕ ਲਿਜਾਣ ਲਈ ਉਹਨਾਂ ਮੁਸ਼ਕਲਾਂ ਨੂੰ, ਭਾਵੇਂ ਉਹ ਸਿਆਸੀ ਨੇ, ਭਾਵੇਂ ਆਰਥਿਕ ਨੇ, ਭਾਵੇਂ ਸਮਾਜਿਕ ਨੇ। ਮੁਸ਼ਕਲਾਂ ਹਰ ਜਗ੍ਹਾ ਹੀ ਨੇ, ਭਾਵੇਂ ਕਿੱਡਾ ਵੱਡਾ ਵਿਕਸਿਤ ਦੇਸ਼ ਹੈਗਾ, ਭਾਵੇਂ ਗਰੀਬ ਦੇਸ਼ ਹੈਗਾ, ਭਾਵੇਂ ਵਿਕਸਿਤ ਹੋ ਰਿਹਾ ਦੇਸ਼ ਹੈਗਾ, ਉੱਥੇ ਹਰ ਜਗ੍ਹਾ ਨੇ। ਉਹਨਾਂ ਨੂੰ ਤੁਸੀਂ ਆਪਣੀਆਂ ਲਿਖਤਾਂ ਵਿੱਚ ਲਿਆ ਕੇ ਆਪਣੇ ਜੇ ਸਾਂਝਾ ਕਰੋਗੇ, ਤੁਹਾਡੀ ਉਹ ਲਿਖਤ ਜਿਹੜੀ ਹੈ ਮੇਰੇ ਖਿਆਲ ਉਹ ਪਾਇਦਾਰ ਰਹੂਗੀ, ਉਹ ਜਿਉਂਦੀ ਰਹੂਗੀ। ਜੇ ਤੁਸੀਂ ਉਹੀ ਰੋਮਾਂਸ ਦੀਆਂ ਗੱਲਾਂ ਕਰਦੇ ਰਹੇ, ਆਪਣੇ ਪਿੱਛੇ ਨੂੰ ਆਪਣੇ ਆਪਣੇ ਉਹੀ ਰੋਂਦੇ ਰਹੇ, ਰੋਣੇ ਪਈ ਹਾਏ ਪਿੰਡ 'ਚ ਆਹ ਹੁੰਦਾ ਸੀ, ਆਹ ਆਹ ਹੁੰਦਾ ਸੀ, ਆਹ ਹੁੰਦਾ ਸੀ, ਉਹ ਗੱਲਾਂ ਹੁਣ ਨੋਸਟੈਲਜੀਆ ਬਣ ਗਈਆਂ ਨੇ, ਹੇਰਵਾ ਭੂ ਹੇਰਵਾ ਬਣ ਗਈਆਂ ਹੈਗੀਆਂ ਨੇ।
ਠੀਕ,
ਤੁਸੀਂ ਜਿੱਥੇ ਰਹਿੰਦੇ ਆ ਉਹਨੂੰ ਪਹਿਲ ਉਹਨੂੰ ਦਿਓ, ਭੁੱਲੋ ਉਹਨੂੰ ਵੀ ਨਾ।
ਜਿੱਥੇ ਰਹਿੰਦੀ ਹੋ ਉਹਦੀ ਵੀ ਗੱਲ ਕਰੋ, ਪਰ ਸਾਡੇ ਪਿਛੋਕੜ ਦੀ ਵੀ ਗੱਲ ਹੋਣੀ ਚਾਹੀਦੀ।
ਉਹਦੀ ਉਹ ਉਹਨੂੰ ਪਹਿਲ, ਮੇਰਾ ਮੇਰਾ ਤਾਂ ਕਹਿਣਾ ਮੈਂ ਪਹਿਲ ਉਹਨੂੰ ਦਿਓ ਜਿੱਥੇ ਤੁਸੀਂ ਰਹਿੰਦੇ ਆ, ਜਿਹੜੀਆਂ ਉੱਥੋਂ ਦੀਆਂ ਮੁਸ਼ਕਲਾਂ ਪਹਿਲ ਉਹਨੂੰ ਦਿਓ, ਉੱਥੋਂ ਦੀ ਜ਼ਿੰਦਗੀ ਜਿੱਥੇ ਅਸੀਂ ਰਹਿਣੀ ਆ। ਹੁਣ ਇੱਥੋਂ ਦੇ ਅਸੀਂ ਸ਼ਹਿਰੀ ਆ ਇੱਥੋਂ ਦੇ, ਹੁਣ ਅਸੀਂ ਸਾਡਾ ਪਹਿਲਾ ਫਰਜ਼ ਇੱਥੋਂ ਦਾ ਬਣਦਾ ਕਿ ਜਿਹੜੇ ਇੱਥੋਂ ਦੇ ਸ਼ਹਿਰੀਆਂ ਦੀਆਂ ਜਿਹੜੀਆਂ ਮੁਸ਼ਕਲ ਹੈਗੀਆਂ ਉਹਨਾਂ ਨੂੰ ਆਪਣੀਆਂ ਲਿਖਤਾਂ ਵਿੱਚ ਲਿਆਈਏ।
ਮੈਂ ਸ਼ਾਬਾਸ਼ੀ ਦਿੰਦਾ ਦਰਸ਼ਕੋ ਇਹਨਾਂ ਕਲਮਾਂ ਦੇ ਵਣਜਾਰਿਆਂ ਨੂੰ, ਜਿਹੜੇ ਆਪਣੀ ਸੋਚ ਮੁਤਾਬਕ ਪੋਟਿਆਂ ਦੇ ਨਾਲ ਪੇਪਰ ਤੇ ਹਰਫ ਲਿਖਦੇ ਨੇ, ਮੋਤੀ ਪਰੋਂਦੇ ਨੇ, ਫਿਰ ਕਿਤਾਬਾਂ ਦੇ ਰੂਪ 'ਚ ਤੁਹਾਡੇ ਕੋਲ ਆਉਂਦੀਆਂ, ਉਹਨੂੰ ਪੜ੍ਹਦੇ ਹੋ, ਤੁਹਾਡੀਆਂ ਲਾਇਬ੍ਰੇਰੀਆਂ ਦਾ ਉਹ ਸ਼ਿੰਗਾਰ ਬਣਦੀਆਂ। ਔਰ ਮੈਂ ਇੱਕ ਗੱਲ ਜ਼ਰੂਰ ਇਹ ਗੱਲ ਕਹਿ ਦੇਣਾ ਚਾਹੁੰਦਾ ਕਿ ਜਿਹੜੇ ਰਾਈਟਰ ਨੇ ਇਹ ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ ਨਹੀਂ, ਵਰਲਡ 'ਚ ਜਿੰਨੇ ਵੀ ਲੇਖਕ ਨੇ ਆਪਣੀ ਲਿਖਤਾਂ ਰਾਹੀਂ ਸਮਾਜ ਨੂੰ ਸੇਧ ਦਿੰਦੇ ਨੇ। ਇਹਨਾਂ ਨੂੰ ਪੜ੍ਹਿਆ ਕਰੋ। ਜੇ ਇਹਨਾਂ ਨੂੰ ਪੜ੍ਹਾਂਗੇ, ਇਹਨਾਂ ਨੂੰ ਉਤਸ਼ਾਹਿਤ ਕਰਾਂਗੇ, ਇਹ ਤੁਹਾਡੇ ਵਾਸਤੇ, ਸਾਡੇ ਵਾਸਤੇ ਕੋਈ ਨਵੀਆਂ ਚੀਜ਼ਾਂ ਲਿਖ ਕੇ ਲੈ ਕੇ ਆਉਣਗੇ। ਅੱਜ ਸਾਡੇ ਨਾਲ ਰਵਿੰਦਰ ਸਹਿਰਾਲ ਜੀ ਆਏ ਨੇ ਔਰ ਖੁਸ਼ੀ ਦੀ ਗੱਲ ਇਹ ਹੈ ਕਿ ਇਹਨਾਂ ਦੀ ਫੇਰੀ ਅਚਾਨਕ ਫੇਰੀ ਜਿਹੜੀ ਆ ਸਾਡੇ ਵਾਸਤੇ ਸੋਨੇ ਤੇ ਸੁਹਾਗਾ ਬਣੀ ਹੈ। ਅਜੋਕੇ ਸਮੇਂ 'ਚ ਜਿਵੇਂ ਸਿਆਸੀ ਹਾਲਾਤ ਨੇ, ਕਿਉਂਕਿ ਤੁਸੀਂ ਉਹਨਾਂ ਦੌਰਾਂ ਨੂੰ ਵੀ ਦੇਖਿਆ ਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਕਿਸ ਤਰ੍ਹਾਂ ਦੇ ਇੱਥੋਂ ਦੇ ਕਿ ਆਪਣੇ ਪੰਜਾਬ ਦੇ?
ਪੰਜਾਬ ਦੇ ਕਹਿ ਲਓ, ਇੰਡੀਆ ਦੇ ਕਹਿ ਲਓ।
ਪੰਜਾਬ ਦੇ ਹਾਲਾਤ ਜਿਹੜੇ ਹੈਗੇ, ਦੇਖੋ ਜੀ, ਆਪਾਂ ਨੂੰ ਵੈਸੇ ਤਾਂ ਆਪਾਂ ਨੂੰ ਜਿੱਥੇ ਆਪਾਂ ਰਹਿੰਦੇ ਹਾਂ ਉਹਨਾਂ ਦੇ ਹਾਲਾਤਾਂ ਬਾਰੇ ਜ਼ਿਆਦਾ ਚਿੰਤਤ ਹੋਣਾ ਚਾਹੀਦਾ, ਪਰ ਆਪਾਂ ਕਿਉਂਕਿ ਅਸੀਂ ਉੱਥੇ ਜੰਮੇ ਪਲੇ ਹਾਂ, ਉੱਥੇ ਗਲੀਆਂ 'ਚ ਖੇਡੇ ਹਾਂ, ਅਜੇ ਸਾਡੇ ਉੱਥੇ ਦੇ ਜਿਹੜੇ ਹੈਗੇ ਨੇ ਸੰਪਰਕ ਹੈਗੇ ਨੇ, ਸਾਨੂੰ ਉੱਥੋਂ ਦੀ ਗੱਲ ਵੀ ਕਰਨੀ ਬਣਦੀ ਹੈਗੀ ਆ, ਭਾਵੇਂ ਉਹ ਉਹ ਪਹਿਲ ਦੇ ਆਧਾਰ 'ਤੇ ਨਹੀਂ।
ਹੂੰ ਹੂੰ
ਜੋ ਹਾਲਾਤ ਉੱਥੇ ਬਣ ਗਏ ਨੇ, ਖਾਸ ਕਰਕੇ ਜਿਹੜੇ ਸਿਆਸੀ ਹਾਲਾਤ ਨੇ ਜਾਂ ਸਮਾਜਿਕ ਹਾਲਾਤ ਨੇ ਜਾਂ ਆਰਥਿਕ ਹਾਲਾਤ ਨੇ, ਉਹ ਮਤਲਬ ਪੰਜਾਬ ਨੂੰ ਇੱਕ ਮਤਲਬ ਜਿਵੇਂ ਹੈਗਾ ਡੋਬਣ 'ਤੇ ਤੁਲੇ ਹੋਏ ਨੇ ਸਾਰੇ ਬੰਦੇ। ਉਹਦੇ ਵਿੱਚ ਕੋਈ ਵੀ ਬੰਦਾ ਗੰਭੀਰ ਹੋ ਕੇ ਜਾਂ ਉਹਦਾ ਕੋਈ ਹੱਲ ਲੱਭਣ ਲਈ ਕੋਈ ਤਿਆਰ ਨਹੀਂ ਹੈਗਾ।
ਜਿਸ ਤਰ੍ਹਾਂ ਅੱਗੇ ਪਿੰਡਾਂ ਵਿੱਚ ਸੱਥਾਂ 'ਚ ਬਹਿ ਕੇ ਲੋਕੀ ਪਿੰਡਾਂ ਦੀਆਂ ਗੱਲਾਂ ਕਰਦੇ ਹੁੰਦੇ ਸੀਗੇ ਸਾਰੇ, ਆਪਣੇ ਕੋਈ ਪਿੰਡ ਦਾ ਕੋਈ ਦੁੱਖ ਸੁੱਖ ਹੈਗਾ ਜਿਹੜਾ ਫਰੋਲਣਾ ਕਰਨਾ, ਹੁਣ ਕੋਈ ਬਹਿੰਦਾ ਹੀ ਨਹੀਂ ਇਸ ਪਿੰਡਾਂ 'ਚ। ਹੁਣ ਸਾਰੇ ਬੰਦੇ ਆਪਣੇ ਕੋਈ ਸੋਸ਼ਲ ਮੀਡੀਆ 'ਤੇ ਜਾ ਕੇ ਕੋਈ ਪੋਸਟਾਂ ਪਾ ਪਾ ਕੇ ਉੱਦਾਂ ਕਰਕੇ ਕਰੀ ਕਰੀ ਜਾਂਦੇ ਨੇ।
ਹੁਣ ਤਾਂ ਪਿੰਡਾਂ ਦੇ ਵਿੱਚ ਉਹ ਨਾ ਸੱਥ ਰਹੀਆਂ, ਨਾ ਬੋਹੜ ਰਹੇ, ਨਾ ਪਿੱਪਲ ਰਹੇ ਜਿਹਦੇ ਥੱਲੇ ਬੈਠ ਕੇ ਬਜ਼ੁਰਗ ਗੱਲਾਂ ਬਾਤਾਂ ਕਰਦੇ ਸਨ।
ਤੇ ਨਾ ਸੱਥ ਰਹੀਆਂ, ਹਾਂ, ਬੈਠ ਕੇ ਗੱਲ ਕਰਦੇ ਸੀ। ਹਾਂ
ਨਵੇਂ ਲੇਖਕ ਜਿਹੜੇ ਨੇ
ਹਾਂਜੀ,
ਜਾਂ ਇਸ ਪਾਸੇ ਨੂੰ ਤੁਰਨਾ ਚਾਹੁੰਦੇ ਨੇ ਕਿ ਅਸੀਂ ਕੁਝ ਲਿਖੀਏ, ਉਹਨਾਂ ਨੂੰ ਕੋਈ ਮੈਸੇਜ?
ਦੇਖੋ, ਮੈਸੇਜ ਤਾਂ ਜਿਹੜਾ ਹੁੰਦਾ ਲੇਖਕ ਹੁੰਦਾ ਨਾ, ਉਹਨੂੰ ਆਪ ਹੀ ਕੋਸ਼ਿਸ਼ ਕਰਨੀ ਪੈਂਦੀ ਹੁੰਦੀ, ਕਿਸੇ ਦੇ ਮੈਸੇਜ ਨਾਲ ਬੰਦੇ ਨਾਲ ਕੋਈ ਬੰਦਾ ਨਹੀਂ ਬਣ ਸਕਦਾ ਹੈਗਾ। ਹੁਣ ਜਿਵੇਂ ਕਈ ਬੰਦੇ ਹੁਣ ਇੱਥੇ ਬਹਿੰਦੇ, ਜਿਸ ਤਰ੍ਹਾਂ ਦਵਿੰਦਰ ਗੁਰਾਇਆ ਹੈਗੀ ਹੈ, ਇੱਥੇ ਬੈਠੀ ਵੀ ਲਿਖ ਰਹੀ ਹੈ ਕਹਾਣੀਆਂ, ਉੱਥੇ ਬੈਠੇ ਰਹਿ ਗਏ। ਹੋਰ ਬੰਦੇ ਜਿਸ ਤਰ੍ਹਾਂ ਤੁਸੀਂ ਹਰਪ੍ਰੀਤ ਗਿੱਲ ਦਾ ਨਾਂ ਲਿਆ ਹੈਗਾ, ਇਸ ਤਰ੍ਹਾਂ ਹੀ ਕੈਨੇਡਾ 'ਚ ਬੰਦੇ ਬਹੁਤ ਬੰਦੇ ਹੈਗੇ ਨੇ, ਆਪਣੇ ਸਾਧੂ ਬਨਿੰਗ ਹੈਗਾ, ਕੁਲਵਿੰਦਰ ਖਹਿਰਾ ਹੈਗਾ, ਓਂਕਾਰਪ੍ਰੀਤ ਹੈਗੇ ਨੇ, ਉਹ ਇੰਨਾ ਵਧੀਆ ਲਿਖ ਰਹੇ ਨੇ, ਮਤਲਬ ਉਹਨਾਂ ਨੂੰ ਕੋਈ ਮੈਸੇਜ ਦੇਣ ਦੀ ਲੋੜ ਨਹੀਂ। ਮੈਸੇਜ ਇਹੀ ਆ ਕਿ ਜੋ ਜਿਹੜੇ ਨਵੇਂ ਬੰਦੇ ਹੈਗੇ ਉਹਨਾਂ ਨੂੰ ਪੜ੍ਹਨਾ ਜ਼ਰੂਰ ਚਾਹੀਦਾ। ਜੇ ਉਹ ਪੜ੍ਹਦੇ ਨੇਗੇ ਨਾ ਤੇ ਫਿਰ ਉਹ ਲਿਖਣ ਵਿੱਚ ਆਪਣੇ 'ਚ ਉਹਨਾਂ ਦੀ ਲਿਖਤ ਵਿੱਚ ਜਿਹੜੇ ਹੈਗੇ ਜਿਹੜੀ ਹੈ ਸੱਚਾਈ, ਉਹਨਾਂ ਦੀ ਲਿਖਤ ਵਿੱਚ ਨਿੱਘਰਤਾ ਨਹੀਂ ਆਊਗੀ ਕਦੇ ਵੀ।
ਠੀਕ ਹੈ ਦੋਸਤੋ, ਇਹ ਸਨ ਰਵਿੰਦਰ ਸਹਿਰਾਲ ਜੀ, ਔਰ ਇਹਨਾਂ ਨੇ ਜਿਵੇਂ ਕਿਤਾਬਾਂ ਦੀ ਗੱਲ ਕੀਤੀ ਹੈ, ਲੇਖ ਦੀ ਗੱਲ ਕੀਤੀ ਹੈ, ਲਿਖਣ ਦੀ ਗੱਲ ਕੀਤੀ ਹੈ, ਲਿਖਾਈ ਦੀ ਗੱਲ ਕੀਤੀ ਹੈ, ਤੁਹਾਡੇ ਨਾਲ ਰੂਬਰੂ ਹੋਏ ਨੇ। ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਅਸੀਂ ਕਿਸੇ ਖਾਸ ਸ਼ਖਸੀਅਤ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਦੇਖਦੇ ਰਹਿਣਾ Sab Rang Tv, ਔਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਦੁਬਾਰਾ। ਔਰ ਮੈਂ ਦਰਸ਼ਕੋ ਜਾਂਦੇ ਜਾਂਦੇ ਇੱਕ ਗੱਲ ਹੋਰ ਤੁਹਾਡੇ ਨਾਲ ਕਰ ਜਾਂਦਾ ਕਿ ਅੱਜ ਕ੍ਰਿਕਟ ਦਾ ਵਰਲਡ ਕੱਪ ਜਿਹੜਾ ਆ ਉਹ ਇੰਡੀਆ ਨੇ ਜਿੱਤ ਲਿਆ, ਔਰ ਜਿੱਥੇ ਜਿੱਥੇ ਵੀ ਇੰਡੀਆ ਦੇ ਲੋਕ ਬੈਠੇ ਹੋਏ ਨੇ ਭਾਰਤ 'ਚ, ਬਾਹਰਲੇ ਦੇਸ਼ਾਂ 'ਚ, ਔਰ ਇੰਡੀਆ ਦੀ ਕ੍ਰਿਕਟ ਟੀਮ ਨੂੰ ਵੀ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਤਿ ਸ਼੍ਰੀ ਅਕਾਲ।
ਹਾਂਜੀ, ਮੇਰੇ ਵੱਲੋਂ ਵੀ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਬਹੁਤ ਬਹੁਤ ਪਿਆਰ ਤੇ Sab Rang Tv ਦੇ ਸੀਈਓ ਨੂੰ ਮੇਰਾ ਬਹੁਤ ਬਹੁਤ ਸਤਿਕਾਰ ਪੁੱਜੇ ਜੀ।